ਆਹ ਉਹ ਕੀ ਇਹਦਾ ਨਾਮ ਅਕਾਲੀ ਉਹ ਉਹਨਾਂ ਤੋਂ ਅਕਾਲੀ ਦਲ ਵੀ ਦੋ ਬਣ ਗਏ ਨਾ ਕਹਿੰਦਾ ਜਦੋਂ ਮੈਂ ਜਨਮ ਮੈਂ ਜਦਦਰ ਦੇਖਦਾ ਸਾਰੇ ਕੰਬ ਬਾਦਲ ਸਾਹਮਣੇ ਕਰਾਏ ਹੋਏ ਨੇ ਜਦੋਂ ਬਰਗਾੜੀ ਬਿਜਲੀ ਲੰਘਦਾ ਹੋਊਗਾ ਤਾਂ ਕੀ ਦਿਖਦਾ ਹੋਊਗਾ ਇਹ ਕੰਬ ਵੀ ਬਾਬਲ ਸਾਹਨੇ ਕਰਾਇਆ ਬਿਰਥੇ ਬੇਅਦਬੀ ਹੋਈ ਐ ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਣਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ ਆਹ ਹੁਣੋ ਕੀ ਇਹਦਾ ਨਾਮ ਅਕਾਲੀ ਉਹ ਹੁਣ ਤਾਂ ਅਕਾਲੀ ਦਲ ਵੀ ਦੋ ਬਣ ਗਏ ਨਾ ਹੁਣ ਮੈਂ ਉਹਨੂੰ ਕਿਹੜਾ ਧੜਾ ਕਹਾ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੁਖਬੀਰ ਵਾਲਾ ਕਹਿੰਦਾ ਜਦੋਂ ਮੈਂ ਜਨਮ ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਮਣੇ ਕਰਾਏ ਹੋਏ ਨੇ ਫੇ ਵੋਟਾ ਕੋ ਨਹੀਂ ਪਾਈਆਂ ਵੀ ਲੋਕਾਂ ਨੇ ਇਹ ਨਹੀਂ ਦੇਖਦਾ ਵੀ ਸਾਰੀ ਲੋਟੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ ਜਦੋਂ ਬਰਗਾੜੀ ਬਿਜਲੀ ਲੰਘਦਾ ਹੋਊਗਾ ਤਾਂ ਕੀ ਦੇਖਦਾ ਹੋਊਗਾ ਇਹ ਕੰਮ ਵੀ ਪਾਪਾਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ ਜਦੋਂ ਚਿੱਟੇ ਨਾਲ ਜਵਾਕ ਸਰਿੰਜਾ ਲਾਉਣਾ ਦੇਖਦਾ ਹੋਗਾ ਉਦੋਂ ਵੀ ਦੇਖਦਾ ਹੋਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ ਉਹ ਨਹੀਂ ਮੰਡੀਆਂ ਬਾਦਲ ਸਾਹ ਨੇ ਪੜਾਈਆਂ ਜੁੱਧਰ ਮਰਜੀ ਚੱਲ ਜੋ ਬਾਦਲ ਸਾਹ ਓ ਯਾਰ ਪ੍ਰਾਣਾ ਦੱਸ ਕੋ ਬੜੀ ਮੁਸ਼ਕਲ ਨਾਲ ਥੋੜੇ ਤੋਂ ਖੜਾ ਛੜਾਇਆ ਲੋਕਾਂ ਨੇ ਬੱਸ ਕਰ ਯਾਰ ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ ਕਈ ਵਾਰੀ ਐਂ ਕਹਿ ਜਾਂਦਾ ਉਹ ਪੰਜਾਬ ਚ ਨਸ਼ਾ ਅਕਾਲੀ ਦਾ ਲੈ ਕੇ ਆਏ ਓਏ ਨਹੀਂ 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 ਕਾਂਗਰਸ ਲੈ ਕੇ ਆਈ ਹੈ ਉਹ ਜਦੋਂ ਤੱਕ ਕਾਂਗਰਸ ਕਹਿੰਦਾ ਉਹ ਮੰਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜਿਹੇ ਇਨਜੈਂਸ ਜਿ ਚਕਾਰਾ ਛੱਡ ਦਿੰਦੇ ਨੇ ਬੋਲ ਸੋਨਿਆਲ ਚਲੋ ਜੀ ਆ ਤਾਂ ਉਹਦੀ ਹਾਲਤ ਹੋਈ ਪਈ ਹੈ ਯਾਰ ਪਮਤਰੇ ਪਏ ਨੇ ਉਹ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਸੁਸ ਕਰਕੇ ਤੁਸੀਂ ਬਹੁਤ ਕੁੱਤਾ ਪਈਆਂ ਹੋਣੀਆਂ ਮੈਂ ਮੈਂ ਨਹੀਂ ਕਹਿੰਦਾ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ ਤੁਹਾਡਾ ਕਸੂਰ ਨਹੀਂ ਹੈਗਾ ਇੱਥੇ ਕੋਈ ਪਾਰਟੀ ਦੋਸੀ ਜਾਈਏ ਕਿ ਉਹ ਨੂੰ ਕਰੀਏ ਕੀ ਫਿਰ ਜਾਈਏ ਕਿ ਤੇਜਾ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਜਿਹਾ ਲੱਗਿਆ ਯਾਰ ਥੋੜਾ ਚੱਕ ਕਰਕੇ ਦੇਖੀਏ ਇਹਨਾਂ ਨੂੰ ਵੀ ਤਾਂ ਹੁਣ ਤੁਹਾਨੂੰ ਲੱਗਦਾ ਫਰਕ ਨਹੀਂ ਹਾਂ ਅਗੇ ਨਾ ਫਰਕ ਐ ਬਈ ਹੁਣ ਜੇ ਦੋੜ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ ਚ ਪਾਈ ਚਾਰੇ ਚ ਆਪਾਂ ਪਤਾ ਲੈਣ ਜਾਂਦੇ ਆ ਕਿਵੇਂ ਐ ਬਈ ਮੁੰਡਾ ਠੀਕ ਐ ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ ਦੋ ਤਿੰਨ ਦਿਨ ਜੇ ਤਾਂ ਹੋ ਗਿਆ ਠੀਕ ਠੀਕ ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ ਆਪਾਂ ਕਹਿੰਨੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ ਇੱਥੇ ਠੀਕ ਹੋ ਜੀ ਪਰਮਾਤਮਾ ਕਰੇ ਚਲੋ ਬਧੀਏ ਤੇ ਆਪਾਂ ਨਾਲ ਇੱਕ ਸਲਾਹ ਦੇ ਆਉਨੇ ਆ ਆ ਬੇਲਾ ਪਿੰਡ ਨਾਲੀ ਉੱਥੇ ਦਾ ਇੱਕ ਸਿਆਣਾ ਹੈ ਉਹ ਝਾੜਾ ਕਰਦਾ ਉਹ ਥੋੜਾ ਸਾਡੇ ਥੋੜਾ ਕਹਿ ਦਿੰਦੇ ਉਹਨੂੰ ਤੁਹਾਡੇ ਕੀ ਕਹਿੰਦੇ ਹੋ ਉਹ ਜਿਹੜਾ ਝਾੜਾ ਉਹ ਝਾੜਾ ਕਰਦਾ ਭਾਈ ਉਹ ਤੋਂ ਝਾੜਾ ਕਰਾ ਕੇ ਦੇਖ ਲਓ ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ ਬਲਦੇਬ ਬਲਦੇਬ ਦਾ ਪੋਤਾ ਗਨਨਾਮ ਦਾ ਪਾਣਜਾ ਹੈਨਾ ਵਿਉਧਿ ਚਾੜੇ ਨਾਲ ਵੀ ਠੀਕ ਹੋ ਗਏ ਉਹ ਜਿਹੜਾ ਘਰ ਹੁਣ ਬਚਾਰਾ ਬਿਮਾਰੀ ਦਾ ਸ਼ਿਕਾਰ ਹੈ ਉਹ ਕਹਿੰਦੇ ਬਈ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਉਹੀ ਮਨ ਚ ਬਹਿਮ ਹੀ ਨਾ ਰਹਿ ਜੇ ਓਏ ਵੀ ਕਰਾ ਲੈਂਦੇ ਐ ਵੀ ਉੱਥੇ ਚਲੇ ਜਾਂਦੇ ਨੇ ਚਾੜਾ ਕਰਾ ਲੈਂਦੇ ਨੇ ਆਹੀ ਗੱਲ ਮੈਂ ਕਹਿੰਨਾ ਪੰਜਾਬ ਨਾਲ ਵੀ ਹੀ ਹੋਈ ਹੈ ਦੋ ਡਾਕਟਰ ਲਾਇਜ ਕਰਦੇ ਰਹੇ ਹੁਣ ਤੱਕ 5 ਸਾਲ ਕਾਲੀ ਡਾਕਟਰ 5 ਸਾਲ ਕਾਂਗਰਸੀ ਡਾਕਟਰ ਫੇਰ ਫੇਰ ਕਾਲੀ ਡਾਕਟਰ ਫੇਰ ਫੇਰ ਕਾਂਗਰਸੀ ਡਾਕਟਰ ਮੈਂ ਹੁਣ ਤੁਹਾਨੂੰ ਇਹੀ ਕਹਿਣਾ ਹੁਣ ਝਾੜਾ ਜਿਹੜਾ ਕਰਾਇਆ ਨਾ ਇੱਥੇ ਰੱਖ ਲਿਓ ਝਾੜਾ ਠੀਕ ਬਹਿ ਗਿਆ ਆਪਾਂ ਨੂੰ ਸਕੂਲ ਵਧੀਆ ਬਣ ਜਾਂਦੇ ਨੇ ਹਸਪਤਾਲ ਵਧੀਆ ਬਣ ਜਾਂਦੇ ਨੇ ਇਹਦੇ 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 ਵਰਗੀ ਕਿਹੜੀ ਮौज ਹੈ ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ